ਪੰਡੋਰੀ ਪਿੰਡ ਦੇ ਵਿੱਚ ਹੈ, ਬਿਲਕੁਲ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਦੇ ਵਿੱਚ ਰਮਦਾਸ ਦੇ ਨਾਲ ਜਿਹੜਾ ਉੱਥੇ ਆਪਾਂ ਅੱਜ ਬੀਜ ਦੀ ਸ਼ੁਰੂਆਤ ਜਿਹੜੀ ਕੀਤੀ ਹੈ। ਸਾਰੇ ਪੰਜਾਬ ਤੋਂ ਸਭ ਤੋਂ ਪਹਿਲਾਂ ਅਜਨਾਲੇ ਦੇ ਵਿੱਚ ਅੱਜ ਆਪਾਂ ਹੜ੍ਹ ਪੀੜਤ ਕਿਸਾਨਾਂ ਨੂੰ ਜਿਹੜਾ ਉਹ ਬੀਜ ਜਿਹੜਾ ਉਹ ਵੰਡ ਰਹੇ। ਉਹਦੇ ਤੋਂ ਬਾਅਦ ਅਸੀਂ ਇੱਕ ਫੰਕਸ਼ਨ ਰੱਖਿਆ ਸਿੰਘੋਕੇ ਪਿੰਡ ਦੇ ਵਿੱਚ, ਨਿੱਸੋਕੇ ਸਿੰਘੋਕੇ ਦੋਵਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਫੰਕਸ਼ਨ ਇੱਕ ਹੈ, ਉੱਥੇ ਜਾਵਾਂਗੇ। ਅੱਜ ਅਸੀਂ ਮਤਲਬ 204 ਕਿਸਾਨਾਂ ਨੂੰ ਜਿਹੜਾ ਬੀਜ ਦੇਣਾ ਔਰ ਜਿਹੜਾ ਕਰੀਬ 796 ਤੋੜੇ ਆ। ਉਹਦੇ ਤੋਂ ਬਾਅਦ ਲਗਾਤਾਰ ਅਸੀਂ ਵੰਡਦੇ ਰਹਾਂਗੇ। ਲਗਾਤਾਰ ਅਸੀਂ ਲਿਸਟਾਂ ਬਣ ਰਹੀਆਂ, ਐਗਰੀਕਲਚਰ ਡਿਪਾਰਟਮੈਂਟ ਲਿਸਟਾਂ ਬਣਾਈ ਜਾਂਦਾ। ਜੋ ਜੋ ਲਿਸਟਾਂ ਬਣੀ ਜਾਣਗੀਆਂ, ਤਿਉਂ ਤਿਉਂ ਅਸੀਂ ਮਤਲਬ ਜਿਹੜਾ ਕਿਸਾਨਾਂ ਨੂੰ ਜਿਹੜਾ ਪੰਜਾਬ ਸਰਕਾਰ ਨੇ ਐਲਾਨ ਕੀਤਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਕਿਸਾਨਾਂ ਨੂੰ ਬੀਜ ਦਿਆਂਗੇ ਫ੍ਰੀ, ਉਹ ਬੀਜ ਜਿਹੜਾ ਅਸੀਂ ਹਰ ਕਿਸਾਨ ਨੂੰ ਮਤਲਬ ਜਿਹੜਾ ਦੇਵਾਂਗੇ।